ਜਦੋਂ ਆਖਾਲੀ ਦਲ ਨੇ ਇਲੈਕਸ਼ਨ ਆਪਣੇ ਬਾਈ ਇਲੈਕਸ਼ਨ ਬਾਈਕਟ ਕਰਤਾ ਕੋਈ ਨਹੀਂ ਲੜੇ ਜੀ ਆਪਾਂ ਕਿ ਲੜਦੇ ਆ ਕੋਈ ਆਣਾ ਸੀ ਉਹਨਾਂ ਨੇ ਆ ਜਿਹੜੇ ਜਿਹੜੇ ਨਵੀਂ ਪਾਰਟੀ ਬਣਾਏ ਉਹਨਾਂ ਨੂੰ ਕੁਝ ਕੋ ਅਕਾਲਕਸਰ ਸਾਹਿਬ ਨੂੰ ਮੰਨਦੇ ਆ ਜਿਹੜੇ ਅਲੱਗ-ਅਲੱਗ ਇਹਨਾਂ ਨੇ ਆਪਣੇ ਤਖਤ ਦੇ ਜੱਜ਼ਰ ਬਣਾ ਲਏ ਕੀ ਉਹ ਮੰਨਦੇ ਜੇ ਇੱਥੇ ਪੰਜਾਬ ਮੁੱਖੀ ਲਿਆਉਣੀ ਹੈ ਤਾਂ ਆਖਾਲੀ ਦਲ ਹੀ ਕਿ ਲਿਆ ਸਕਦਾ ਕੋਈ ਨਹੀਂ ਲਿਆ ਸਕਦਾ ਜਿੰਨੇ ਸਾਲ ਤੁਸੀਂ ਖਰਾਬ ਕਰਨੇ ਆ ਕਰ ਲੋ ਮੈਨੂੰ ਤਾਂ ਡਰਾ ਰਿਹਾ ਕਿਤੇ ਹੋਰ ਨਾ ਕੋਈ ਆ ਜਾਏ ਉਹ ਬੋਲਣ ਵਾਲਾ ਉਹਨਾਂ ਦੇਖ ਲੋ ਅਜਰਾ ਫਰੀਦਕੋਟ ਦਾ ਬਣਿਆ ਐ ਐਮਪੀ ਬਣਿਆ ਕਿਤੇ ਲੱਭਿਆ ਉਹਦੇ ਪਾਸ ਉਹ ਸੋਚਦੇ ਆ ਅਸੀਂ ਸਿਆਸੀਕ ਦੁਕਾਨ ਆ ਸਾਡੇ ਵੱਲੋਂ ਬਾਦਲ ਸਾਹਿਬ ਸੋਚਦੇ ਸੀ ਸੇਵਾ ਹੈ 16 16 ਸਾਲ ਪਾਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲਾ ਘਟੀਆਂ ਇੱਥੇ 1 ਸਾਲ ਚੋਂ ਚਿਕਾ ਨਿਕਲੀਆਂ ਬਈ ਆਪਕੋ ਨਹੀਂ ਵਰਕਰ ਲੈ ਕੇ ਆਓ ਜਿਹੜੇ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ ਉਹਦੇ ਬਾਅਦ ਭਾਵੇਂ ਸ਼ਨਾਮ ਜਾਂ ਕਿਤੇ ਮੱਥਾ ਟੇਕਣ ਜਾਣਾ ਕਿਤੇ ਪਰ ਆਪਾਂ ਸਾਰੇ ਕਾਨਫਰੰਸ ਆਪਾਂ ਤਾਂ ਐਵੇਂ ਆ ਬੇ ਕਾਲੀ ਦਲ ਖਤਮ ਹੈ ਜੀ ਕਾਲੀ ਦਲ ਖਤਮ ਕਾਲੀ ਦਲ ਖਤਮ ਨਹੀਂ ਕਾਲੀ ਦਲ ਆਰਾਮ ਕਰ ਰਿਹਾ ਸੀ ਬਸ ਤੇ ਹੁਣ ਮੂਡ ਬਣਾ ਹੁਣ ਜਾਗਿਆ ਤੇ ਹੁਣ ਕਰੂਗਾ ਸਾਰਿਆਂ ਨੂੰ ਬੰਦੇ ਬਣਾਉਣਾ ਅਕਾਲੀ ਦਲ ਨੂੰ ਹੀ ਕਮਜ਼ੋਰ ਕਰਨਾ ਹੋਰ ਕੁਝ ਨਹੀਂ ਜਦੋਂ ਪਾਰਲੀਮੈਂਟ ਤਾ ਇਲੈਕਸ਼ਨ ਸੀ ਜਦੋਂ ਸੈਂਟਰ ਅਕਾਲੀ ਦਲ ਉਦੋਂ ਤੱਕ ਤਾਂ ਉਹ ਜਿਹੜੇ ਮੱਗੀ ਤਾਂ ਹੁਣ ਪਾਰਟੀ ਬਣਾਉਣ ਲੱਗੇ ਉਹ ਤਾਂ ਕਹਿੰਦੇ ਅਸੀਂ ਤਾਂ ਸਿਆਸਤ ਕਰਨੀ ਨਹੀਂ ਜਦੋਂ ਟੁੱਟ ਗਿਆ ਆਪਣੇ ਨਾਲ ਕਿ ਅਕਾਲੀ ਦਲ ਤਾਂ ਮੰਨਦਾ ਨਹੀਂ ਹਫਤੇ 'ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ ਹੁਣ ਵੀ ਦੇਖ ਲੋ ਜਦੋਂ ਕਾਹਲੀ ਦਲ ਨੇ ਇਲੈਕਸ਼ਨ ਆਪਣੇ ਬਾਈ ਇਲੈਕਸ਼ਨ ਬਾਈਕਟ ਕਰਤਾ ਉਹ ਵੀ ਨਹੀਂ ਲੜੇ ਜੇ ਆਪਾਂ ਲੜਦੇ ਆ ਉਹ ਵੀ ਆਣਾ ਸੀ ਉਹਨਾਂ ਨੇ ਕਿਉਂ ਲੀਡਰ ਇੱਕ ਦਿਨ ਚ ਨਹੀਂ ਬਣਦਾ ਅੱਗ ਚ ਨਿਕਲ ਕੇ ਮਸਾ ਬੰਦਾ ਹੁਣ ਆਪਾਂ ਪਿੰਡ ਦੇ ਸਰਪੰਚ ਬੰਦੇ ਆ ਮੈਨੂੰ ਯਾਦ ਆ ਪਹਿਲੇ ਕੀ ਹੁੰਦਾ ਸੀ ਇੱਕ ਇੱਕ ਪਿੰਡ ਦਾ ਸਰਪੰਚ ਕੋਈ 15-15 ਸਾਲ ਰਹਿੰਦੇ ਸੀ ਜਿਹੜੇ ਕੰਮ ਕਰਦੇ ਸੀ ਲੋਕੀ ਜੁੜੇ ਸੀ ਜਿੰਨਾ ਤੱਕ ਆਪਾਂ ਪਛਾਨਦੇ ਨਹੀਂ ਆਪਣੇ ਕਿਹੜੇ ਆ ਪ੍ਰਾਏ ਕੌਣ ਹੈ ਕਿਹੜਾ ਕਿਹਦਾ ਕੀ ਨਿਸ਼ਾਨਾ ਆਪਣਾ ਪੰਜਾਬ ਬਹੁਤ ਪੁੱਛੇ ਹੋ ਜੂਗਾ ਅੱਜ ਗੈਂਗਸਟਰ ਜਿਹੜਾ ਜੀ ਕਰਤਾ ਨੂੰ ਕੈਲਕੂਲੇਟ ਕਰ ਲੈਂਦੇ ਪੈਸੇ ਲੈ ਜਾਂਦੇ ਐ 18 10 ਖਾਣਿਆਂ 'ਚ ਬੰਬ ਸਿੱਟਣੇ ਲੱਗੇ ਹੋ ਕੇ ਸਾਰਾ ਸ਼ੁਰੂ ਹੋ ਗਿਆ ਕੋਈ ਪੁੱਛਣ ਵਾਲਾ ਹੀ ਨਹੀਂ ਬਰ ਕਹਿਣਗੇ ਬਾਦਲ ਸਿੰਘ ਸਾਹਿਬ ਦੇ ਖਿਲਾਫ ਬਾਦਲ ਸਿੰਘ ਸਾਹਿਬ ਦੇ ਖਿਲਾਫ ਬੋਲੋ ਜੀ ਬੋਲੋ ਹੁਣ ਜਿਹੜਾ ਅੱਜ ਝੂਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ ਯਾਨ ਖਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਉੱਲੀ ਗਏ ਉੱਲੀ ਗਏ ਉੱਲੀ ਗਏ ਸਿਆਸਤ ਖੇਡੀ ਗਏ ਲੋਕੀ ਖੇਡੀ ਗਏ ਖੇਡੀ ਗਏ ਮੈਂ ਤਾਂ ਬਸ ਨਾ ਕਰਨਾ ਸੀ ਮੈਂ ਕਿ ਸਾਰਾ ਕੁਝ ਆਪਣੀ ਝੋਲੀ ਪਾ ਲਵਾਂ ਮੈਂ ਤਾਂ ਨਹੀਂ ਸੀ ਤੇ ਪਰ ਮੈਂ ਮੰਨ ਸੀ ਮੈਂ ਕਿਹਾ ਆ ਖਤਮ ਤਾਂ ਹੋਊਗਾ ਜੇ ਕਿਉਂਕਿ ਆਪਣੇ ਵਾਸਤੇ ਸ਼੍ਰੀ ਕਾਲ ਤਖਸਬ ਸੁਪਰੀਮ ਅਥਾਰਟੀ ਹੈ ਦ ਕਾਲੀਦਲੀ ਹੈ ਜਿਹੜਾ ਸਿਰ ਛਕਾਉਂਦਾ ਤੁਸੀਂ ਐਂ ਕਰੋ ਆ ਜਿਹੜੇ ਜਿਹੜੇ ਨਵੀਂ ਪਾਰਟੀ ਬਣਾਏ ਆ ਉਹਨਾਂ ਨੂੰ ਕੁਝ ਕੋ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ ਜਿਹੜੇ ਅਲੱਗ-ਅਲੱਗ ਇਹਨਾਂ ਨੇ ਆਪਣੇ ਤਖਤੇ ਜੱਜ਼ਰ ਬਣਾ ਲਏ ਕੀ ਉਹ ਮੰਨਦੇ ਕਾਂਗਰਸੀ ਦੇਖ ਲਓ ਰਾਜਾ ਬਣੇ ਨੇ ਕੀ ਬੋਲਿਆ ਸੀ ਜੱਜ਼ਦਾਰਾਂ ਦੇ ਖਿਲਾਫ ਕੋਈ ਉਹਨਾਂ ਨੂੰ ਜੇ ਕੋਈ ਮੰਨਦੇ ਅਤੇ ਉਹ ਆਪਣੀ ਪਾਰਟੀ ਦੇ ਕਾਲੀਦਾ ਤੇ ਉਹ ਸਿਰਚ ਕੌਂਦੀ ਹੈ ਜੋ ਵੀ ਖੁ देखो अपनी कौम दी सुप्रीम अथॉरिटी है दी पोजीशन तक जो आपनी इस करके मैं थोड़ी बेनती करना आई कॉन्फ्रेंस है हम जंग शुरू हो गई है कला सुखबीर सिंह बादल या कोई होर ਕੱਲਾ ਪੰਜਾਬ ਵੀ ਬਚਾ ਸਕਦਾ ਤੁਸੀਂ ਬਚਾ ਸਕਦੇ ਹੋ ਵਰਕਰ ਬਚਾ ਸਕਦੇ ਆ ਮਨ ਬਣਾ ਲਓ ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ ਆਪਣੀ ਕੌਮ ਨੂੰ ਬਚਾਉਣਾ ਹੈ ਆਪਣਾ ਘਰਾਂ ਆਪਣਾ ਕਿਤੇ ਬਾਹਰ ਜਾ ਨਹੀਂ ਸਕਦੇ ਕਿੱਥੇ ਜਾਵਾਂਗੇ ਉਹ ਤਾਂ ਬਾਹਰਲੇ ਮੁਲਕ ਵੀ ਉਹਨੂੰ ਰੋਕਣ ਲੱਗ ਪਏ ਕ੍ਰੈਡਾ ਵਾਲੀ ਰੋਕਣ ਲੱਗੇ ਸਾਰੇ ਰੋਕਣ ਲੱਗੇ ਜੇ ਇੱਥੇ ਪੰਜਾਬ ਫੱਠੀ ਲਿਆਉਣੀ ਹੈ ਤਾਂ ਕਾਲੀ ਦੇ ਲਈ ਖਿਆਸਦਾ ਹੋਰ ਕੋਈ ਨਹੀਂ ਲਿਆ ਸਕਦਾ ਜਿੰਨੇ ਸਾਲ ਤੁਸੀਂ ਖਰਾਬ ਕਰਨੇ ਆ ਕਰ ਲਓ ਮੈਨੂੰ ਤਾਂ ਡਰਾਇਆ ਕਿਤੇ ਹੋਰ ਨਾ ਕੋਈ ਆ ਜੇ ਝੂਠ ਬੋਲਣ ਵਾਲਾ इमोशनल ਕਰਕੇ इमोशनल ਕਰਕੇ ਉਹਨਾਂ ਦੇਖ ਲੋ ਮਾਜਰਾ ਫਰੀਦਕੋਟ ਦਾ ਬਣਿਆ ਐ MP ਬਣਿਆ ਕਿਤੇ ਲੱਭਿਆ ਉਹਦੇ ਪਾਸ ਕਿਤੇ ਦੁੱਖ ਸੁੱਖ ਆਇਆ ਕੀ ਲੜਾਈ ਲੜੀ ਨਾ ਉਹ ਸੋਚਦੇ ਆ ਅਸੀਂ ਸਿਆਸਤ ਇੱਕ ਦੁਕਾਨ ਹੈ ਸਾਡੇ ਵੱਸ ਤੇ ਬਾਦਲ ਸਾਹਿਬ ਸੋਚਦੇ ਸੀ ਸੇਵਾ ਹੈ 16 16 ਸਾਲ ਪਾਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲਾ ਘਟੀਆਂ ਇੱਥੇ 1 ਸਾਲ ਚ ਚੀਕਾ ਨਿਕਲਿਆ ਵੀ ਸੋ ਆਪਾਂ ਪਛਾਣੀਏ ਆਪਾਂ ਆਪਣੀ ਪਾਰਟੀ ਤਗੜਾ ਕਰੀਏ ਤੇ 2 ਸਾਲ ਰਹਿ ਗਏ 2 ਸਾਲ ਤੁਸੀਂ ਮਨ ਬਣਾ ਲਓ ਨਾ ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕਰਨਾ ਕੋਈ ਕਰ ਨਹੀਂ ਸਕਦਾ ਮੈਂ ਤਾਂ ਦੇਖਿਆ ਹੁਣ ਸਿਰ ਪੰਚੀ ਇਲੈਕਸ਼ਨ ਚ ਤੁਸੀਂ ਮਨ ਬਣਾ ਲਿਆ ਜਿੰਨਾ ਤੇ ਤੁਸੀਂ ਜਿੱਤ ਗਏ ਇਹ ਐਸ ਕਰਕੇ ਮਾਗੂਈ ਤੇ ਮੇਲੇ ਤੇ ਆਪਾਂ ਜੋ ਘਟਕਣਾ ਜੇ ਆਉਣਾ ਤਾਂ ਦਿਨੋਂ ਆਵੇ ਆਪਾਂ ਕੋਈ ਫਾਰਮੈਲਟੀ ਨਹੀਂ ਕਰਨੀ ਕਿਉਂਕਿ ਮਨ ਬਣਾ ਕੇ ਆਇਓ ਕਿ ਕਿ ਅਸੀਂ ਬਹਿਣਾ ਉੱਥੇ ਕੋਈ ਹੋਣ ਇੱਥੇ ਜਿਹੜੇ ਇੱਥੇ ਬੋਣ ਐਵੇਂ ਆਪਾਂ ਬੱਸਾਂ ਭਰ-ਭਰ ਕੇ ਆਪਾਂ ਲਿਆ ਕਿ ਮੇਲਾ ਦੇਖਣ ਵਾਸਤੇ ਵੀ ਤੇ ਆਪਾਂ 19 ਵਰਕਰ ਲੈ ਕੇ ਆਓ ਜਿਹੜੇ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ ਉਹਦੇ ਬਾਅਦ ਭਾਵੇਂ ਸ਼ਨਾਮ ਜਾਂ ਕਿਤੇ ਪਤਾ ਟਿਕਣ ਜਾਣਾ ਕਿਤੇ ਪਰ ਅਪਾਸੇ ਤੇ ਕਾਨਫਰੰਸ ਆਪਾਂ ਕਿੰਨੂੰ ਫਾਰਮੈਟ ਨਹੀਂ ਕਰ ਰਹੇ ਕਿਦੇ ਵਾਸਤੇ ਫਾਰਮੈਟ ਕੋਈ ਨਹੀਂ ਕਰਦੀ ਉਹ ਫੌਜੀ ਲੈ ਕੇ ਆਓ ਜਿਹੜੇ ਵੀ ਦੀਆਂ ਤੋਂ ਜਿਹਨੂੰ ਪਤਾ ਕਾਲੀ ਦਲ ਕੀ ਚੀਜ਼ ਹੈ ਸੋ ਜਿਹੜਾ ਅੱਜ ਨਹੀਂ ਕਾਨਫਰੰਸ ਹੈ ਦੇਖੋ ਸਭ ਤੋਂ ਵੱਡੀ ਗੁੜੀ ਚਹੀਦੀ ਹੈ ਜਦੋਂ ਜਿਹੜੀ ਲੜਾਈ ਜੰਗ ਚੱਲ ਪੈਣਾ ਜਦੋਂ ਫੌਜਾਂ ਦੂਜੀਆਂ ਪਾਸੇ ਦੇਖ ਜਾਣਗੇ ਆ ਤਾਂ ਬਹੁਤ ਤਗੜੀ ਫੌਜ ਆ ਤੇ ਬੰਦੇ ਭੱਜ ਜਾਂਦੇ ਆ ਆਪਾਂ ਤੋਂ ਐਂ ਬਾਇ ਬੇ ਕਾਲੀ ਦਲ ਖਤਮ ਹੈ ਜੀ ਕਾਲੀ ਦਲ ਖਤਮ ਹੈ ਕਾਲੀ ਦਲ ਖਤਮ ਨਹੀਂ ਕਾਲੀ ਦਲ ਆਰਾਮ ਕਰ ਰਿਹਾ ਸੀ ਤੇ ਹੁਣ ਮੂਡ ਬਣਾ ਹੁਣ ਜਾਗਿਆ ਤੇ ਹੁਣ ਕਰੂਗਾ ਸਾਰਿਆਂ ਨੂੰ ਬੰਦੇ ਬਣਾਉਣਾ ਇਸ ਕਰਕੇ ਦਿਖਾ ਦਿਓ ਫਿਰ ਮਾਗੀ ਵਾਲੇ ਦੇ ਕਿ ਕਾਲੀ ਦਲ ਮਤਲਬ ਕਾਲੀ ਦਲ ਹੈ ਉਹ ਪਾਰਟੀ ਹੈ ਜਿਸ ਪਾਰਟੀ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ ਢਿਲਣਦੇ ਰਹੇਗਾ ਸੋ ਜਿਹੜਾ ਅਸੀਂ ਪਲਾਨ ਕੀਤਾ ਹੈ ਜਿਹੜੇ ਆ ਬਾਹਰਲੇ ਸੀਗੇ ਹਲਕੇ 27 ਹਲਕੇ ਆ ਜੀ ਮਤਲਬ ਕਿ ਤਿੰਨ ਨਹੀਂ ਅਸੀਂ ਜਿਆਦਾ ਨਹੀਂ ਕੱਲੀਆਂ 10 ਬਸਾਂ ਲੈ ਲੇ ਮੁਖਸਰ ਵਾਲੇ ਅੱਗੇ ਉਹ ਲੈ ਕੇ ਆਉਣਗੇ 100 100 ਪਰ ਤੁਸੀਂ ਸਾਰੇ 10 10 ਪਰ ਐ ਨਹੀਂ ਕਰੀ ਨਾ ਮਰੇ ਜੰਮ ਕੇ ਕਹੇ ਤੁਸੀਂ ਜੀ ਕਾਰ ਤੇ ਪਾਸ ਕਾਰ ਤੇ ਜਿਹੜਾ ਆਇਆ ਨਾ ਕਾਰ ਤੇ ਆਇਆ ਇਹਦਾ ਮਤਲਬ ਦੱਸਾ ਦੱਸਾ ਬੱਸਾਂ ਦੀ ਆਉਦੀ ਲਿਸਟ ਦੇ ਦਿਓ 10 ਕੱਲੀ ਦੱਸ ਦੱਸ ਚ ਤੁਸੀਂ ਦੇਖ ਲਓ 500 ਬੰਦਾ ਤੁਹਾਡੇ ਕੋਲੇ ਐ ਜਾਣਾ ਹੋਣਾ ਚਾਹੀਦਾ ਜਿਹਦੇ ਚ ਦਿਲੋਂ ਦਰਦ ਹੋਵੇ ਮੈਂ ਕਾਲੀ ਰਲ ਦੀ ਕਾਨਫਰੰਸ ਜਾਣਾ ਭਈ ਇੱਕ ਸੁਝਾਅ ਹੈ ਦੂਜੇ ਜਿਹੜੇ 90 ਹਲਕੇ ਉਹਨਾਂ ਚੋਂ 50-50 ਬੰਦੇ ਹੀ ਤਾਇਕ ਨਾਲ ਆ ਜਾਣ ਤੇ ਇਹਦੀ ਮਾਰੀ ਪੰਜਾਬ ਪ੍ਰਚਾਰਤਾ ਹੋਣਾ ਉਹ ਠੀਕ ਹੈ ਪਰ ਆਪਾਂ ਇਕੱਲੇ 27 ਹਲਕੇ ਯਾਰ ਮੁਖਸਰਾਏ ਨੂੰ ਲੋੜ ਹੈ ਮੈਂ ਠੀਕ ਹੈ ਪਰ ਆਪਾਂ ਇਕੱਲੇ 27 ਹਲਕੇ ਯਾਰ ਮੁਖਸਰਾਏ ਨੂੰ ਲੋੜ ਹੈ ਮੈਂ ਮੈਂ ਤਾਂ ਸੰਧੂ ਸੰਧੂ ਬੋਲੇ ਸੋਨਹਾਂ ਸ੍ਰੀ ਅਕਾਲ ਲੇਖੋ ਸਭ ਤੋਂ लाडले ਤੁਸੀਂ ਸਭ ਤੋਂ ਲਾਟਲੇ ਬਾਦਲ ਸਾਹਿਬ ਦੇ ਤੁਸੀਂ ਉਹਦੇ ਘਰ ਕਰਨਾ ਰਿਸ਼ਤਾ ਤੁਹਾਡੇ ਬਾਦਲ ਸਾਹਿਬ ਦਾ ਮੈਨੂੰ ਲੱਗਦਾ ਹੈ ਆ ਜਿਹੜਾ ਆਪਾਂ ਬੈਠੇ ਆ ਸਾਰੇ ਚੰਗੇ ਚੰਗੇ ਕੋਟ ਪਾਈ ਬੈਠੇ ਆ ਬਾਪੂ ਕਰਕੇ ਸਹੀ ਗੱਲ ਸਹੀ ਗੱਲ ਬਾਪੂ ਕਰਕੇ ਜਿਸ ਬਾਪੂ ਨੇ ਪੂਰੀ ਜ਼ਿੰਦਗੀ ਲਾਤੀ ਇਸ ਭਾਵੇਂ ਪੰਜਾਬ ਸਾਰਾ ਕੀਤਾ ਪਰ ਇੱਥੇ ਤਾਂ ਜਿਵੇਂ ਘਰ ਦੇ लाडले ਹੁੰਦੇ ਆ ਅਰੇ ਪੰਜਾਬ ਨੂੰ ਮੁਕਤ ਠੇਕਾ 90 ਹਜ਼ਾਰ ਰੁਪਏ ਆ ਜੀ 15000 ਵੀ ਕੋ ਲੈਂਦਾ ਸੀ ਦੇ ਉਸ ਕਰਕੇ ਆਪਾਂ ਇੱਕ ਦਿਨ ਨਹੀਂ ਛਾਂਡ ਕੇ ਚੱਲ ਸਕਦੇ ਤੇ ਉਸ ਕਰਕੇ ਸਾਰੇ ਪੱਕੀ ਜਿਹੜੇ ਆਪਣੇ ਬਠਿੰਡਾ ਪਾਰਲੀਮੈਂਟ ਦੇ ਆਪਣਾ ਜਿਹੜਾ ਹੈਗਾ ਇਹ ਫਰੋਸਪਰ ਦੇ ਆਪਣੇ ਇਹ ਥੋੜੀ ਜਿਹੀ ਕੋਟ ਬਾਕੀ ਜਗ੍ਹਾ ਤੇ ਮੁਕਸਰ ਜ਼ਿਲ੍ਹੇ ਦੀ ਲੱਗ ਹੈ ਤੇ ਬਾਕੀ ਬਸ ਮੇਨ ਵਰਕਰ ਤੁਹਾਡੇ ਤੁਸੀਂ ਲੈ ਕੇ ਆਉਣਾ ਹੈ ਬਸ ਚ ਆਉਣਾ ਹੈ ਹਲਕੇ ਜਿਹੜਾ ਲੈ ਕੇ ਆਉਗਾ ਉਹ ਵੀ ਬਸ ਬੈ ਕੇ ਆਉਗਾ ਕਾਰ ਤੇ ਨਹੀਂ ਆਉਣਾ ਠੀਕ ਹੈ ਜੀ ਅਲੇ ਵੀ ਥੋੜਾ ਮਿਲਦਾ ਸੁੱਤੇ ਪੈ ਗਏ ਅਸੀਂ ਚਾਹਤੇ ਆ ਨਹੀਂ ਤਾਂ ਭਗਵਾਨ ਜਮਨ 500 ਸਾਲ ਬਾਅਦ ਫਿਰ ਤੋਂ ਆਜੂ ਅੰਨੇ ਹੁੰਦਾ ਨਹੀਂ ਆਉਣਾ ਜੀ ਉਹ ਜਿਵੇਂ ਨਾ ਬੱਚਿਆਂ ਨੂੰ ਡਰਾਉਂਦੇ ਹੁੰਦੇ ਆ ਕਿ ਸੌਣਾ ਤੇ ਨਹੀਂ ਤਾਂ ਕੱਟੂ ਆਜੂ ਪਰਫਾਰਮੇ ਉਹਨਾਂ ਦਾ ਲੋਕਾਂ ਨੂੰ ਡਰਾਉਣ ਲੱਗ ਗਿਆ ਜੀ ਭਗਵਾਨਾਂ ਨੂੰ ਫਿਰ ਤੋਂ ਆਜੂ ਜੇ ਤੁਸੀਂ ਨਾ ਜਾਗੇ ਐਨਾ ਦੁਖੀ ਕਰਤਾ ਹੋਣੇ ਐਨਾ ਪ੍ਰਾਹ ਹਾਲ ਮੁਰਾ ਮੇਰੇ ਕੋਲੇ ਕੱਲ ਬੀਬੀਆਂ ਵਾਸਤੇ ਰਿਹਾ ਬੀਬੀ ਨੇ ਬੀਬੀਆਂ ਨੂੰ થોਡਾ ਕਮਾਂਡ ਹੈ ਜੀ ਬੀਬੀਆਂ ਇੱਕ ਇੱਕ ਸਾਈਡ ਹੁਣ ਬੀਬੀ ਨੇ ਚੈਲੰਜ ਲੁੱਤਾ ਹੈ ਕਹਿੰਦਾ ਤੁਸੀਂ ਅੱਤੂ ਅੱਤ ਮਾਟਵਾਓ ਕਨਾਲ ਕਨਾਲ ਇੱਕ ਪਾਸੇ ਬੀਬੀ ਮੈਂ ਤੁਹਾਨੂੰ ਇੱਕ ਕੱਲ ਦੱਸਾਂ ਪਿਛਲੇ ਮਾਗੀ ਦੇ ਮੇਲੇ ਤੇ ਪਿਛਲੇ ਮਾਗੀ ਦੇ ਮੇਲੇ ਤੇ ਬੀਬੀਆਂ ਦਾ ਘੱਟ ਇੱਕ ਦਿਨ ਪਹਿਲੇ ਦਾ ਅਸੀਂ ਉਹਦੇ ਬਾਅਦ ਬੰਦੇ ਦਾ ਜ਼ਿਆਦਾ ਸੀ ਹੁਣ ਤਾਂ ਸਹੀ ਜ਼ਿਆਦਾ ਵੇਖ ਲਓ ਹੁਣ मैं था कहना की सरदारी कैम करिए ना बचूगा पंजाब अकाली दल छोड़ी मां पार्टी किसी की नहीं है बुजुर्ग की थोड़ी है किसी की गल च नहीं आना हूं बहुत कुछ हो गया बहुत दस साल खराब कर ले ਬੁੱਢਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ